ਕਿਵੇਂ ਸਹਿਮਤ ਹੋ ਇਸ ਚੀ- ਚੀਜ਼ ਦੇ ਨਾਲ ਕਿ ਪੋਸਤ ਦੀ ਖੇਤੀ, ਅਫੀਮ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ?
ਡਾਕਟਰ ਲਿਖ ਕੇ ਦੇਵੇ ਕਿ ਇਹਨੂੰ ਇੰਨਾ ਜਿਹੜਾ ਅ, ਮਤਲਬ ਆ ਓਪਨ ਨਹੀਂ, ਮਾਰਕੀਟ 'ਚ ਨਹੀਂ, ਮਤਲਬ ਇਹ ਚੀਜ਼ ਹੋਣੀ ਚਾਹੀਦੀ।
CM ਮਾਨ ਹੋਣਾਂ ਦੇ ਖਿਲਾਫ ਵੀ ਵਿਰੋਧੀ ਧਿਰ ਨੇ ਭੇਜਿਆ ਕਿ ਸਾਨੂੰ ਅਪਮਾਨਜਨਕ ਸ਼ਬਦ ਵਰਤੇ ਗਏ ਨੇ।
ਗੁੱਸਾ ਜਿਹੜਾ ਵਾ ਉਹ ਨਿਕਲਣਾ ਹੈ, ਕਿਉਂਕਿ ਇਹਨਾਂ ਨੇ ਨੁਕਸਾਨ ਪੰਜਾਬ ਦਾ ਜਿਹੜਾ ਬਹੁਤ ਕੀਤਾ। ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਲੰਮਾ ਸਮਾਂ ਕੰਮ ਕਰਨ ਦਾ ਮੌਕਾ ਦਿੱਤਾ ਸੀ, ਇਹਨਾਂ ਨੂੰ ਕੰਮ ਕਰਨਾ ਚਾਹੀਦਾ ਸੀ। ਵਿਰੋਧੀ ਧਿਰ ਤਾਂ ਰੱਖਿਆ ਗਿਆ ਕਿ ਜੇਕਰ ਸਾਡੇ 'ਚ ਕੋਈ ਕਮੀਆਂ ਨੇ ਤਾਂ ਉਹਨਾਂ ਸਾਨੂੰ ਚੁੰਡੀ ਵੱਢਦੇ ਰਹਿਣਾ, ਤਾਂ ਅਸੀਂ ਜਾਗਦੇ ਰਹੀਏ। ਕਈ ਵਾਰ ਕੋਈ ਸਹੂਲਤਾਂ ਤੋਂ ਮਤਲਬ ਉੱਥੇ ਸਹੂਲਤਾਂ ਉਹਨਾਂ ਤੱਕ ਦਿੱਤੀਆਂ ਨਹੀਂ ਜਾਂਦੀਆਂ, ਜਿਹਦੇ ਕਰਕੇ ਫਿਰ ਇੰਡਸਟਰੀ ਲਾਉਣ ਵਾਲਾ ਆਂਹਦਾ ਕਿ ਉੱਥੇ ਕਿਉਂ ਜਾਈਏ।
ਵਿਧਾਨ ਸਭਾ ਦੇ ਵਿੱਚ ਨਿੱਤ ਨਵੀਆਂ ਗੱਲਾਂ ਦੇਖਣ ਨੂੰ ਮਿਲ ਰਹੀਆਂ ਨੇ। ਤਾਲੇ ਤੋਂ ਬਾਅਦ ਸੰਗਲ, ਕਰਜ਼ੇ ਦੀ ਪੰਡ। ਸਾਡੇ ਨਾਲ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ। ਲਾਲਪੁਰਾ ਸਾਹਿਬ, ਕਿਵੇਂ ਦੇਖਦੇ ਹੋ, ਕਦੇ ਤਾਲਾ ਵਿਧਾਨ ਸਭਾ ਦੇ ਵਿੱਚ, ਕਦੇ ਕਰਜ਼ੇ ਦੀ ਪੰਡ, ਤੇ ਅੱਜ ਸੰਗਲ ਲੈ ਕੇ ਪਹੁੰਚ ਗਏ ਵਿਰੋਧੀ ਧਿਰ ਦੇ ਨੇਤਾ?
ਅ, ਦੇਖੋ, ਅ, ਇਹੋ ਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਕਿ ਅ, ਸੰਗਲ ਲੈ ਕੇ ਤੁਸੀਂ ਇੱਥੇ ਪਹੁੰਚ ਜਾਂਦੇ ਹੋ, ਕਿਉਂਕਿ ਇੱਥੇ ਤੁਹਾਨੂੰ ਲੋਕਾਂ ਨੇ, ਤੁਹਾਡੇ ਕੋਲ ਸ਼ਬਦ ਹੈਗੇ ਨੇ ਕਿ ਤੁਸੀਂ ਆਪਣਾ ਵਿਚਾਰ ਰੱਖ ਸਕੋ। ਉੱਥੇ ਸ਼ਬਦਾਂ ਦੇ ਨਾਲ ਤੁਹਾਨੂੰ ਆਪਣਾ ਜਿਹੜੇ ਵਿਚਾਰ ਰੱਖਣੇ ਚਾਹੀਦੇ ਨੇ। ਉਹ ਪਹਿਲਾਂ ਵਾਲੀਆਂ ਗੱਲਾਂ ਹੁਣ ਨਹੀਂ ਰਹੀਆਂ, ਹੁਣ ਲੋਕ ਬਹੁਤ ਸਮਝਦਾਰ ਆ। ਅੱਜ ਜਿਹੜਾ ਬੰਦਾ ਅ, ਦੇਖ ਰਿਹਾ ਵਿਧਾਨ ਸਭਾ ਚੱਲਦੀ ਨੂੰ, ਉਹ ਵੀ ਜਿਹੜੇ ਇੱਥੇ ਪਹੁੰਚੇ ਨੇ ਉਹ ਵੀ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਸਾਨੂੰ ਥੋੜ੍ਹਾ ਇਗਨੋਰ ਕਰਨਾ ਚਾਹੀਦਾ।
ਸ਼ਬਦਾਂ ਦੀ ਗੱਲ ਕਰੀਏ, ਕਹਿੰਦੇ ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਤਾਂ ਕਰਕੇ ਕਹਿੰਦੇ ਅਸੀਂ ਆਪਣਾ ਵਿਰੋਧ ਜਤਾ ਰਹੇ ਹਾਂ। ਤੇ ਕੱਲ੍ਹ ਬਾਹਰ ਵੀ ਸੁੱਟਿਆ ਗਿਆ ਰਾਜਾ ਵੜਿੰਗ ਹੋਣਾਂ ਨੂੰ।
ਆ ਦੇਖੋ, ਅ, ਪਹਿਲਾ ਸਪੀਕਰ ਇੱਦਾਂ ਦਾ ਹੈ ਕਿ ਜਿਹੜਾ ਸਾਰਿਆਂ ਨੂੰ ਬਰਾਬਰ ਮੌਕਾ ਦਿੰਦਾ, ਨਹੀਂ ਤੇ ਪਿਛਲੀਆਂ ਸਰਕਾਰਾਂ ਵੇਲੇ ਵੇਖਿਓ ਵੀ ਜੋ ਧੱਕਾ ਹੁੰਦਾ ਰਿਹਾ ਵਾ। ਤੇ ਸੋ ਅਸੀਂ ਜੋ ਉਹਨਾਂ ਦੀ ਪਾਰਟੀ ਦਾ ਟਾਈਮ ਬਣਦਾ, ਸਪੀਕਰ ਸਾਹਿਬ ਪੂਰਾ ਉਹਨਾਂ ਨੂੰ ਟਾਈਮ ਦਿੰਦੇ ਆ। ਤੇ ਪਿਛਲੀ ਵਿਧਾਨ ਸਭਾ ਦੇ ਵਿੱਚ ਤਾਂ ਤੁਸੀਂ ਸ਼ਾਇਦ ਦੇਖਿਆ ਸੀ ਕਿ ਸਾਨੂੰ ਘੱਟ ਸਮਾਂ ਸੀ ਤੇ ਉਹਨਾਂ ਨੂੰ ਜ਼ਿਆਦਾ ਸਮਾਂ ਸੀ। ਸੋ ਉਹ ਨਹੀਂ ਕਹਿ ਸਕਦੇ ਕਿ ਸਪੀਕਰ ਕੋਈ ਨਿਰਪੱਖ ਜਿਹੜੀ ਆਪਣੀ ਕਾਰਜਕਾਰੀ ਨਹੀਂ ਨਿਭਾ ਰਹੇ ਜਾਂ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਮਿਲ ਰਿਹਾ। ਉਹਨਾਂ ਨੂੰ ਬਿਲਕੁਲ ਜਿਹੜਾ ਬੋ- ਮੌਕਾ ਮਿਲ ਰਿਹਾ। ਦੂਜੀ ਗੱਲ, ਬੋਲਣ ਦੇ ਮੌਕਿਆਂ ਨਾਲੋਂ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਲੰਮਾ ਸਮਾਂ ਕੰਮ ਕਰਨ ਦਾ ਮੌਕਾ ਦਿੱਤਾ ਸੀ। ਇਹਨਾਂ ਨੂੰ ਕੰਮ ਕਰਨਾ ਚਾਹੀਦਾ ਸੀ। ਬੋਲਣ ਦੀ ਕਿਹੜੀ ਗੱਲ ਹੁੰਦੀ, ਵਿਰੋਧ 'ਚ ਜਿਹੜਾ ਮਰਜ਼ੀ ਬੋਲੀ ਜਾਓ, ਪਤਾ ਤੇ ਉਦੋਂ ਲੱਗਦਾ ਜਦੋਂ ਆਪਾਂ ਕੁਰਸੀ 'ਤੇ ਬੈਠਦੇ ਹਾਂ, ਫਿਰ ਕਰਦੇ ਹਾਂ। ਸੋ ਇਹ ਕੁਰਸੀਆਂ 'ਤੇ ਰਹੇ ਨੇ, ਸੋ ਇਸ ਕਰਕੇ ਇਹਨਾਂ ਨੂੰ ਹੁਣ ਬੋਲਣ 'ਤੇ ਜ਼ਿਆਦਾ ਜ਼ੋਰ ਦੇਣ, ਉਦੋਂ ਕੰਮਾਂ ਵੱਲ ਜ਼ੋਰ ਦਿੰਦੇ ਤੇ ਉਹ ਵਧੀਆ ਰਹਿੰਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਸੈਸ਼ਨ ਲੰਮੇ ਦੀ ਮੰਗ ਕੀਤੀ ਜਾ ਰਹੀ ਸੀ, ਸੈਸ਼ਨ ਵੀ ਲੰਮਾ ਕਰਤਾ, ਪਰ ਇਲਜ਼ਾਮ ਵਿਰੋਧੀ ਧਿਰ ਦੇ ਉਹੀ ਰਹੇ ਨੇ ਕਿ ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਸੈਸ਼ਨ ਛੋਟਾ ਹੈ, ਚਰਚਾ ਨਹੀਂ ਕੀਤੀ ਜਾ ਰਹੀ?
ਅਸਲ ਦੇ ਵਿੱਚ ਨਾ ਇੱਕ ਇਹ ਬੜੇ ਲੰਮੇ ਸਮੇਂ ਤੋਂ, ਜਦੋਂ ਤੋਂ ਆਪਾਂ ਆਪਾਂ ਇੱਕੋ ਹੀ ਉਮਰ ਦੇ ਹਾਂ, ਜਦੋਂ ਦੇ ਆਪਾਂ ਕਿਤੇ ਜਵਾਨ ਹੋਏ, ਇਹ ਪਾਸੇ ਆਪਾਂ ਵੇਖਿਆ, ਨਜ਼ਰ ਰੱਖੀ, ਤਾਂ ਤੁਸੀਂ ਇਹ ਵੇਖੋ, ਇਹੀ ਹੋਇਆ ਕਿ ਇੱਥੇ ਇਹੀ ਕੁਝ ਚੱਲਦਾ ਰਿਹਾ ਵੀ ਇੱਕ ਦੂਜੇ ਦੇ ਖਿਲਾਫ। ਇੱਥੇ ਜਦੋਂ ਕਿ ਇੱਕ ਪੋਜ਼ੀਟਿਵ ਡਿਬੇਟ ਹੋਣੀ ਚਾਹੀਦੀ ਹੈ, ਇੱਕ ਸਾਰਥਕ ਡਿਬੇਟ ਹੋਣੀ ਚਾਹੀਦੀ ਆ, ਸ਼ਬਦਾਂ ਦੀ ਡਿਬੇਟ ਹੋਣੀ ਚਾਹੀਦੀ ਹੈ, ਸ਼ਬਦਾਂ ਦੇ ਵਿੱਚ ਦਮ ਚਾਹੀਦਾ ਕਿ ਜੇ ਤੁਸੀਂ ਅਸੀਂ ਕੋਈ ਬਿੱਲ ਲਿਆ ਰਹੇ ਹਾਂ, ਉਹਨਾਂ ਨੂੰ ਨਹੀਂ ਚੰਗਾ ਲੱਗਦਾ, ਉਹ 'ਤੇ ਕੋਈ ਬਹਿਸ ਹੁੰਦੀ ਹੈ ਤਾਂ ਉਹ ਸ਼ਬਦਾਂ ਦੇ ਵਿੱਚ ਲੈ ਕੇ ਆਉਣ ਆਪਣੀ ਚੀਜ਼ ਨੂੰ। ਪਰ ਇੱਥੇ ਉਹੀ ਵੀ ਪੁਰਾਣੇ ਨਾ ਪੁਰਾਣੇ ਲੋਕਾਂ ਨੂੰ ਇਹ ਬਣਾ ਜਾਂਦੇ ਹੁੰਦੇ ਸੀ ਵੀ ਮਤਲਬ ਭੋਲੇ ਸੀ ਲੋਕ, ਤਾਂ ਇੱਥੇ ਰੌਲਾ ਰੌਲਾ ਪਾ ਕੇ ਤੇ ਲੋਕਾਂ ਆਖਣਾ ਲੈ ਫਲਾਨੇ ਨੇ ਉਹ ਕਰਤਾ ਹੀ, ਫਲਾਨੇ ਨੇ ਆਹ ਕਰਤਾ ਹੀ, ਤਾਂ ਲੋਕਾਂ ਦਾ ਇੰਟਰਸਟ ਇਸੇ ਲੜਾਈ 'ਚ ਬਣਿਆ ਰਹਿੰਦਾ। ਹੁਣ ਜਿਹੜੇ ਲੋਕ ਆ ਉਹ ਥੋੜ੍ਹੇ ਜਿਹੇ ਬੁੱਧੀਜੀਵੀ ਨੇ, ਥੋੜ੍ਹੇ ਪੜ੍ਹੇ ਲਿਖੇ ਆ। ਕਈ ਤਾਂ ਹੁਣ ਵੇਖੋ ਜਿਹੜੇ ਬੰਦੇ ਇੱਧਰ ਵਿਚਾਰੇ ਪੜ੍ਹੇ ਨਹੀਂ, ਅੱਜ ਉਹਨਾਂ ਦੇ ਬੱਚੇ ਬਾਹਰ ਚਲ ਗਏ ਆ ਤੇ ਬੱਚੇ ਬਾਹਰ ਜਾਣ ਕਰਕੇ ਉਹ ਵੀ ਬਾਹਰੋਂ ਜਾ ਕੇ ਆਏ ਆ, ਤੇ ਹੁਣ ਉਹਨਾਂ ਦਾ ਜਿਹੜਾ ਸੋਚਣ ਦਾ ਲੈਵਲ ਉਹ ਵੀ ਬਹੁਤ ਉੱਪਰ ਚਲ ਗਿਆ। ਸੋ ਹੁਣ ਜਿਹੜੇ ਲੋਕ ਆ ਉਹ ਇਹ ਚੀਜ਼ਾਂ ਪਸੰਦ ਨਹੀਂ ਕਰਦੇ। ਉਹ ਆਂਹਦੇ ਆ ਕਿ ਸਾਨੂੰ ਤੁਹਾਨੂੰ ਜਿਸ ਕੰਮ ਲਈ ਚੁਣ ਕੇ ਭੇਜਿਆ ਤੁਸੀਂ ਉਹਦੀ ਗੱਲ ਕਰੋ। ਵਿਰੋਧੀ ਧਿਰ ਦਾ ਫਰਜ਼ ਹੈ ਆਪਣੀ ਵਿਰੋਧ ਕਰਨਾ ਮਤਲਬ, ਪਰ ਵਿਰੋਧੀ ਧਿਰ ਦਾ ਫਰਜ਼ ਇਹ ਨਹੀਂ ਕਿ ਹਰ ਗੱਲ 'ਤੇ ਵਿਰੋਧ ਕਰਨਾ। ਵਿਰੋਧੀ ਧਿਰ ਦਾ ਮਤਲਬ ਇਹ ਨਹੀਂ ਕਿ ਗੱਲ 'ਤੇ ਲੜਾਈ ਕਰਨੀ ਆ। ਵਿਰੋਧੀ ਧਿਰ ਤਾਂ ਰੱਖਿਆ ਗਿਆ ਕਿ ਜੇਕਰ ਸਾਡੇ 'ਚ ਕੋਈ ਕਮੀਆਂ ਨੇ ਤਾਂ ਉਹਨਾਂ ਸਾਨੂੰ ਚੁੰਡੀ ਵੱਢਦੇ ਰਹਿਣਾ, ਤਾਂ ਅਸੀਂ ਜਾਗਦੇ ਰਹੀਏ ਤੇ ਪੰਜਾਬ ਦੇ ਲੋਕਾਂ ਲਈ ਭਲਾ ਕਰਦੇ ਰਹੀਏ।
ਅੱਛਾ, ਬਹੁਤ ਸਾਰੇ ਵਿਧਾਇਕ ਜਿਹੜੇ ਨੇ ਆਪਣੇ ਆਪਣੇ ਹਲਕੇ ਦੀਆਂ ਮੁਸ਼ਕਲਾਂ ਲੈ ਕੇ ਪਹੁੰਚੇ ਨੇ ਵਿਧਾਨ ਸਭਾ ਦੇ ਵਿੱਚ, ਤੁਹਾਡੇ ਵੀ ਹਲਕੇ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਕਿ ਪਹਿਲਾਂ ਜਦੋਂ ਸੈਸ਼ਨ ਦੀ ਉਦੋਂ ਹੱਲ ਹੋ ਗਈਆਂ ਮੁਸ਼ਕਲਾਂ ਤੁਹਾਡੀਆਂ, ਹੁਣ ਸੜਕਾਂ ਦੀਆਂ ਮੁਸ਼ਕਲਾਂ ਤੁਸੀਂ ਨਵੀਆਂ ਲੈ ਕੇ ਆਏ ਹੋ?
ਤਕਰੀਬਨ ਜਿਹੜੇ ਕਈ ਵਾਰ ਕੋਈ ਚੀਜ਼ਾਂ ਦੇ ਮੁੱਦੇ ਹੁੰਦੇ ਆ, ਉਹਨਾਂ ਨੂੰ ਪਾਸ ਹੁੰਦੇ ਆ ਜਾਂ ਮੁਸ਼ਕਲ ਨੂੰ ਹੱਲ ਕਰਦਿਆਂ ਟਾਈਮ ਲੱਗ ਜਾਂਦਾ। ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਦੇ ਹੱਥ 'ਚੋਂ ਤੁਰੰਤ ਹੁੰਦੀਆਂ ਤੇ ਉਹ ਉਦੋਂ ਹੀ ਹੋ ਜਾਂਦੀਆਂ। ਜਿੱਦਾਂ ਸੁਬਾਜਪੁਰ ਵਾਲੀ ਸੜਕ ਦਾ ਆਪਾਂ ਮੁੱਦਾ ਰੱਖਿਆ ਸੀ, ਉਹ ਆਪਾਂ ਨੂੰ ਇਹ ਮਿਲ ਗਿਆ। ਪਿੱਛੇ ਜੇ ਮੈਂ ਛੱਪੜਾਂ ਦਾ ਮੁੱਦਾ ਚੁੱਕੇ ਸੀ, ਐਰਕੀ ਢਾਈ ਕੇ ਤਿੰਨ ਕਰੋੜ ਸਾਨੂੰ ਛੱਪੜ ਦੇ ਸਫਾਈ ਲਈ ਮਿਲ ਗਿਆ। ਫਤਿਹਾਬਾਦ ਦੀ ਸੜਕ ਆਪਣੀ ਬੜੀ ਟੁੱਟੀ ਸੀ, ਉਹਦਾ ਹੋ ਗਿਆ। ਸੋ ਵੈਸੇ ਵੀ ਮੈਂ ਇੱਥੇ ਸਮੇਂ-ਸਮੇਂ 'ਤੇ ਜੋ ਵੀ ਸਾਡੇ ਇਲਾਕੇ ਦੇ ਕੰਮ ਹੋਣ ਵਾਲੇ ਉਹ ਰੱਖਦਾ ਰਹਿੰਦਾ। ਅਤੇ ਇੱਥੇ ਕਮੇਟੀਆਂ ਬਣੀਆਂ ਨੇ। ਅਸਲ ਦੇ ਵਿੱਚ ਇਹ ਗੱਲ ਦਾ ਬਹੁਤ ਘੱਟ ਲੋਕਾਂ ਨੂੰ ਥੱਲੇ ਪਤਾ। ਇਹ ਨਹੀਂ ਕਿ ਸੈਸ਼ਨ ਦਸ ਦਿਨ ਦਾ ਜਾਂ ਪੰਦਰਾਂ ਦਿਨ ਦਾ, ਸੈਸ਼ਨ ਖਤਮ ਹੋ ਗਿਆ ਮਤਲਬ ਇਹ ਨਹੀਂ ਕਿ ਐਮ ਐਲ ਏ ਦਾ ਕੰਮ ਖਤਮ ਹੋ ਗਿਆ। ਇੱਥੇ ਕਮੇਟੀਆਂ ਬਣੀਆਂ ਹਰ ਹਫਤੇ ਦੇ ਵਿੱਚ ਦੋ ਵਾਰ। ਜਿੱਦਾਂ ਮੈਂ ਦੋ ਕਮੇਟੀਜ਼ ਦੇ ਵਿੱਚ ਆ, ਮੈਂ ਇੱਕ ਮੈਂ ਪ੍ਰੀਵਿਲੇਜ ਦੇ ਵਿੱਚ ਆ ਕਿ ਜੇ ਕਿਸੇ ਐਮ ਐਲ ਏ ਦੀ ਕੋਈ ਅਧਿਕਾਰੀ ਗੱਲ ਸੁਣਦਾ ਨਹੀਂ ਹੈ ਜਾਂ ਉਹਦਾ ਕੋਈ ਫੋਨ ਨਹੀਂ ਚੱਕਦਾ ਜਾਂ ਕੋਈ ਗੱਲਬਾਤ ਆ, ਤਾਂ ਉਹਦੇ 'ਤੇ ਤੁਰੰਤ ਐਕਸ਼ਨ ਹੁੰਦਾ, ਉਹ ਪ੍ਰੀਵਿਲੇਜ ਕਮੇਟੀ ਆ, ਠੀਕ ਹੈ, ਵਿਸ਼ੇਸ਼ ਅਧਿਕਾਰ ਕਮੇਟੀ ਜਿਹਨੂੰ ਕਹਿ ਦਿੰਦੇ। ਦੂਜਾ ਮੈਂ
ਅੱਛਾ, ਤੁਸੀਂ ਉਹ ਪ੍ਰਿਵਿਲੇਜ ਕਮੇਟੀ ਦੀ ਗੱਲ ਕੀਤੀ, ਉਹਦੇ ਵਿੱਚ CM ਮਾਨ ਹੋਣਾ ਦੇ ਖਿਲਾਫ ਵੀ ਵਿਰੋਧੀ ਧਿਰ ਨੇ ਭੇਜਿਆ ਕਿ ਸਾਨੂੰ ਅਪਮਾਨਜਨਕ ਸ਼ਬਦ ਵਰਤੇ ਗਏ ਨੇ, ਉਹ ਉਹ ਵੀ ਤੁਹਾਡੇ ਕੋਲ ਆਇਆ ਉੱਥੇ ਸ਼ਿਕਾਇਤ?
ਉਹ ਤਾਂ ਜੇ ਅੱਗੇ ਜਾ ਕੇ ਕਮੇਟੀਆਂ ਚੱਲਣਗੀਆਂ, ਕੀ ਹੈ ਉਹਦੇ ਵਿੱਚ ਅਜੇ ਕੀ ਉਹਦਾ ਆਉਂਦਾ ਹੈ ਨਾ। ਦੂਜੀ ਜਿਹੜੀ ਕਮੇਟੀ ਹੈ ਉਹਦੇ ਵਿੱਚ ਜਿੱਦਾਂ ਨਹੀਂ CM ਸਾਹਿਬ ਨੇ ਅਪਮਾਨਜਨਕ ਸ਼ਬਦ ਤਾਂ ਕੋਈ ਉੱਥੇ ਬੋਲਿਆ ਹੀ ਨਹੀਂ ਹੈ, ਠੀਕ ਹੈ। ਇਹ ਤਾਂ CM ਸਾਹਿਬ ਦੇਖੋ ਇੰਨੇ ਲੰਮੇ ਸਮੇਂ ਤੋਂ ਪਹਿਲਾਂ ਉਹਨਾਂ ਨੇ ਸਟੇਜ ਨੂੰ ਕਵਰ ਕੀਤਾ ਹੈ, ਇੰਨੇ ਲੰਮੇ ਸਮੇਂ ਤੋਂ ਇੰਨੀਆਂ ਵੱਡੀਆਂ ਵੱਡੀਆਂ ਰੈਲੀਆਂ ਕਵਰ ਕੀਤੀਆਂ ਨੇ। ਉਹਨਾਂ ਦੀ ਜਿਹੜੀ ਸੋਚ ਅੱਜ ਪੰਜਾਬ ਨੂੰ ਕਿੰਨਾ ਡਿਵੈਲਪਮੈਂਟ ਵੱਲ ਲੈ ਕੇ ਜਾ ਰਹੀ ਆ। ਸੋ ਆਪਾਂ ਨੂੰ ਕਦੇ ਲੱਗਦਾ ਹੈ ਕਿ ਉਹ ਮਤਲਬ ਇੱਦਾਂ ਬੋਲ ਸਕਦੇ? ਹਾਂ, ਇਹ ਹੈ ਜ਼ਰੂਰ ਹੈ ਕਿ ਉਹ ਆਮ ਲੋਕਾਂ ਜਿੱਦਾਂ ਪਹਿਲਾਂ ਸਾਡੇ ਆਮ ਅਸੀਂ ਜਵਾਬ ਦਿੰਦੇ ਹਾਂ, ਲੋਕਾਂ ਨੇ ਆਮ ਲੋਕਾਂ ਦੀ ਸਰਕਾਰ ਬਣਾਈ, ਉਸੇ ਭਾਸ਼ਾ 'ਚ ਇਹਨਾਂ ਨੂੰ ਕਹਿੰਦੇ ਨੇ, ਠੀਕ ਹੈ ਨਾ। ਹੁਣ ਤੱਕ ਰਾਜਿਆਂ ਦੀ ਸਰਕਾਰਾਂ ਰਹੀਆਂ ਨੇ, ਗਿਣੇ ਮਿੱਥੇ ਸ਼ਬਦ ਇੱਧਰੋਂ ਉੱਧਰੋਂ, ਤੇ ਬਸ ਉਹਨਾਂ ਨੁਕਸਾਨ ਹੀ ਕਰਤਾ ਨਾ ਪੰਜਾਬ ਦਾ। ਸਾਨੂੰ ਲੋ ਗੁੱਸਾ ਜਿਹੜਾ ਵਾ ਉਹ ਨਿਕਲਣਾ ਹੈ, ਕਿਉਂਕਿ ਇਹਨਾਂ ਨੇ ਨੁਕਸਾਨ ਪੰਜਾਬ ਦਾ ਜਿਹੜਾ ਬਹੁਤ ਕੀਤਾ। ਸੋ ਐਵੇਂ ਇੱਕ ਹੋਰ ਖੇਤੀਬਾੜੀ ਕਮੇਟੀ ਆ, ਮੈਂ ਉਹਦੇ ਵਿੱਚ ਵੀ ਆ। ਐਵੇਂ ਕਮੇਟੀਜ਼ ਨੇ, ਉਹਦੇ ਵਿੱਚ ਆ ਕੇ ਸਾਡੇ ਕੰਮ ਜਿਹੜੇ ਹਲਕਿਆਂ ਦੇ ਉਹਦੇ ਵਿੱਚ ਪੈਂਦੇ ਨੇ। ਅਸੀਂ ਆਪਣੇ ਐਪਲੀਕੇਸ਼ਨ ਦਿੰਦੇ ਹਾਂ, ਆਪਣੇ ਲੋਕਾਂ ਦੀਆਂ ਐਪਲੀਕੇਸ਼ਨ ਦਿੰਦੇ ਹਾਂ, ਤੇ ਉਹਦੇ ਨਾਲ ਵੀ ਕੰਮ ਜਿਹੜੇ ਚੱਲਦੇ ਰਹਿੰਦੇ ਆ।
ਤੁਸੀਂ ਖੇਤੀਬਾੜੀ ਕਮੇਟੀ ਦਾ ਜ਼ਿਕਰ ਕੀਤਾ, ਵਿਧਾਨ ਸਭਾ ਦੇ ਵਿੱਚ ਪੋਸਤ ਦੀ ਖੇਤੀ ਨੂੰ ਲੈ ਕੇ ਜ਼ਿਕਰ ਹੋਇਆ, ਕਿਵੇਂ ਸਹਿਮਤ ਹੋ ਇਸ ਚੀਜ਼ ਦੇ ਨਾਲ ਕਿ ਪੋਸਤ ਦੀ ਖੇਤੀ, ਅਫੀਮ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ?
ਆ ਦੇਖੋ, ਪਹਿਲੀ ਗੱਲ ਤਾਂ ਇਹ ਕਿ ਡਰੱਗ ਕੋਈ ਵੀ ਆ, ਚਾਹੇ ਉਹ ਪੋਸਤ ਹੈ, ਚਾਹੇ ਉਹ ਅਫੀਮ ਆ, ਚਾਹੇ ਉਹ ਹੈਰੋਇਨ ਆ, ਕੁਝ ਵੀ ਆ, ਡਰੱਗ ਮਾੜੀ ਆ ਸਰੀਰ ਲਈ, ਹੈ ਨਾ, ਕਿਉਂਕਿ ਇਹ ਕੋਈ ਕੁਦਰਤੀ ਸਾਨੂੰ ਇਹ ਨਹੀਂ ਮਿਲਿਆ ਵੀ ਆਪਾਂ ਖਾਣੀ ਖਾਣੀ ਹੈ ਜਾਂ ਮਤਲਬ ਜੋ ਵੀ ਹੈ, ਹੈ ਨਾ, ਜਿੱਦਾਂ ਵੀ ਯੂਜ਼ ਹੁੰਦਾ। ਦੂਸਰੀ ਗੱਲ ਇਹ ਹੈ ਕਿ ਜੇਕਰ ਜਿੱਥੇ ਬੱਚੇ ਲੱਗੇ ਨੇ, ਨਸ਼ੇ ਦੇ ਲੱਗੇ ਨੇ, ਠੀਕ ਹੈ, ਜਿਹੜਾ ਛੱਡ ਹੀ ਨਹੀਂ ਰਿਹਾ, ਉਹਨੂੰ ਕੋਈ ਨਾ ਕੋਈ ਤਾਂ ਹੱਲ। ਇੱਕ ਵਾਰ ਕੋਈ ਵੀ ਆਪਾਂ ਚੀਜ਼ ਕਰਦੇ ਹਾਂ, ਆਪਾਂ ਇੱਕ ਰਨਿੰਗ ਹੀ ਕਰਦੇ ਹਾਂ, ਜੇ ਤੁਸੀਂ ਪੂਰੀ ਤੇਜ਼ ਦੌੜਦੇ ਇੱਕਦਮ ਖੜ੍ਹ ਜਾਓਗੇ ਤਾਂ ਅਟੈਕ ਹੋਣ ਦੇ ਕਈ ਚਾਂਸ ਬਣ ਜਾਂਦੇ ਆ, ਠੀਕ ਹੈ ਨਾ। ਇਹ ਹਰ ਚੀਜ਼ ਨੂੰ ਤੁਸੀਂ ਜਦੋਂ ਬੇਲੋੜਾ ਕਰਦੇ ਹੋ, ਬਾਅਦ 'ਚ ਉਹਨੂੰ ਇੱਕਦਮ ਕਿਸੇ ਚੀਜ਼ ਨੂੰ ਰੋਕ ਲਾਉਂਦੇ ਹੋ ਤਾਂ ਉਹਦੇ ਸਾਈਡ ਇਫੈਕਟ ਜਿਹੜੇ ਨਿਕਲਣੇ ਹੁੰਦੇ ਆ। ਸੋ ਜੇ ਇੱਥੇ ਕੋਈ ਨਾ ਕੋਈ ਉਹਦਾ ਨਸ਼ੇ ਨੂੰ ਕਿਸੇ ਢੰਗ ਨਾਲ ਹੌਲੀ ਹੌਲੀ ਘਟਾਉਣ ਦੀ ਗੱਲ ਆਵੇ ਤਾਂ ਫਿਰ ਇਹ ਚੀਜ਼ਾਂ ਬਾਰੇ ਸੋਚਿਆ ਵੀ ਜਾ ਸਕਦਾ। ਦੂਸਰੀ ਗੱਲ, ਰੈਵਨਿਊ ਜਿਹੜਾ ਵਾ ਉਹ ਪੰਜਾਬ ਦਾ ਵੱਧ ਸਕਦਾ। ਤੀਸਰੀ ਗੱਲ ਕਿ ਨਵਾਂ ਕੋਈ ਨਾ ਇੱਥੇ ਲੱਗੇ, ਇਹ ਇਹ ਬੜੀ ਵੱਡੀ ਗੱਲ ਹੈ ਕਿ ਇਹ ਤਾਂ ਇੱਕ ਗਿਣਿਆ ਮਿਥਿਆ ਹੋਵੇ ਕਿ ਜਿੱਦਾਂ ਡਾਕਟਰ ਹੋਣਾ, ਉਹ ਜਿਹੜੇ ਡਰੱਗ 'ਤੇ ਕੋਈ ਸਮੈਕ ਵਾਲੇ ਮੁੰਡੇ ਨੇ, ਉਹਨਾਂ ਨੂੰ ਉਹ ਗੋਲੀ ਦਿੰਦੇ ਆ, ਸੋ ਉੱਥੇ ਉਹਨੂੰ ਹਾਂ ਉਹਨੂੰ ਬੰਦ ਕਰਕੇ ਉਹਦੀ ਜਗ੍ਹਾ 'ਤੇ ਇਹ ਚੀਜ਼ ਆਵੇ ਤਾਂ ਡਾਕਟਰ ਲਿਖ ਕੇ ਦੇਵੇ ਕਿ ਇਹਨੂੰ ਇੰਨਾ ਜਿਹੜਾ ਮਤਲਬ ਆ ਓਪਨ ਨਹੀਂ, ਮਾਰਕੀਟ 'ਚ ਨਹੀਂ ਮਤਲਬ ਇਹ ਚੀਜ਼ ਹੋਣੀ ਚਾਹੀਦੀ।
ਮੈਡੀਕਲ ਨਸ਼ੇ ਤੋਂ ਸਿੰਥੈਟਿਕ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਘਰ ਕਰ ਚੁੱਕਾ। ਅੱਜ ਪੰਜਾਬ ਦੀ ਇੰਡਸਟਰੀ ਦੀ ਵੀ ਗੱਲ ਹੋਈ, ਸ਼ੈਰੀ ਕਲਸੀ ਉਹਨਾਂ ਮਸਲਾ ਚੁੱਕਿਆ ਸੀ ਕਿ ਬਟਾਲੇ ਦੀ ਇੰਡਸਟਰੀ ਖਤਮ ਹੋ ਗਈ ਹੈ ਲਗਭਗ। ਗੋਇੰਦਵਾਲ ਸਾਹਿਬ ਦੀ ਇੰਡਸਟਰੀ ਵੀ ਕਦੇ ਕਿਤਾਬਾਂ ਦੇ ਵਿੱਚ ਐਮਐਲਏ ਸਾਹਿਬ ਪੜ੍ਹੀ ਜਾਂਦੀ ਸੀ, ਉਹ ਵੀ ਕਿਤੇ ਨਾ ਕਿਤੇ ਖਤਮ ਹੋਣ ਦੇ ਕਿਨਾਰੇ ਆ, ਉਹ ਉਜਾੜ ਬਣ ਗਈ ਹੈ ਗੋਇੰਦਵਾਲ ਸਾਹਿਬ ਦੀ ਇੰਡਸਟਰੀ ਤੁਹਾਡੇ ਹਲਕੇ ਦੇ ਵਿੱਚ।
ਮੈਂ ਨਾ ਪਿੱਛੇ ਜੇ ਮਾਨ ਸਾਹਿਬ ਨੂੰ ਇਹਦੇ 'ਤੇ ਚਿੱਠੀ ਵੀ ਲਿਖੀ ਸੀ ਕਿ ਇਹਦੇ ਵੱਲ ਵਿਸ਼ੇਸ਼ ਧਿਆਨ ਜਿਹੜਾ ਦਿੱਤਾ ਜਾਵੇ। ਸਾਡੀ ਇੰਡਸਟਰੀ ਮਤਲਬ ਬਹੁਤ ਵਧੀਆ ਸੀ ਉੱਥੇ ਅਤੇ ਸਾਡੇ ਇੰਡਸਟਰੀਕਾਰ ਜਿਹੜੇ ਉਹ ਵੀ ਬੜੇ ਚੰਗੇ ਨੇ, ਪਰ ਕਈ ਵਾਰ ਕੁਝ ਸਹੂਲਤਾਂ ਤੋਂ ਮਤਲਬ ਉੱਥੇ ਸਹੂਲਤਾਂ ਉਹਨਾਂ ਤੱਕ ਦਿੱਤੀਆਂ ਨਹੀਂ ਜਾਂਦੀਆਂ, ਜਿਹਦੇ ਕਰਕੇ ਫਿਰ ਇੰਡਸਟਰੀ ਲਾਉਣ ਵਾਲਾ ਆਂਦਾ ਕਿ ਉੱਥੇ ਕਿਉਂ ਜਾਈਏ। ਪਰ ਹੁਣ ਅੱਗੇ ਨੂੰ ਅਸੀਂ ਕਾਫੀ ਸੁਧਾਰ ਕਰ ਰਹੇ ਹਾਂ ਅਤੇ ਇੱਕ ਦੋ ਮੀਟਿੰਗ ਸੀ ਵੀ ਉਹਨਾਂ ਦੀਆਂ ਜਿਹੜੀਆਂ ਹੁਣ ਕਰਵਾ ਰਹੇ ਹਾਂ, ਅਤੇ ਮੈਨੂੰ ਆਪਣੀ ਸਰਕਾਰ 'ਤੇ ਮਾਣ ਆ ਕਿ ਅਸੀਂ ਉਹਨਾਂ ਲਈ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ।
C M ਮਾਨ ਕੋਲੇ ਜ਼ਿਕਰ ਕੀਤਾ ਹੈ ਕਿ ਤੁਸੀਂ ਕਹਿ ਰਹੇ ਉਦਯੋਗਪਤੀ ਪੰਜਾਬ ਦੇ ਵਿੱਚ ਆਉਣ, ਪਰ ਜਿਹੜੇ ਆਲਰੇਡੀ ਪੰਜਾਬ ਦੇ ਵਿੱਚ ਉਦਯੋਗਪਤੀ ਹੈਗੇ ਨੇ ਉਹਨਾਂ ਨੂੰ ਇਹ ਸਹੂਲਤਾਂ ਦਿੱਤੀਆਂ ਜਾਣ ਤਾਂ ਪੰਜਾਬ ਦੀ ਇੰਡਸਟਰੀ ਜਿਹੜੀ ਆ ਸਿਖਰਾਂ ਤੇ ਦੁਬਾਰਾ ਜਾ ਸਕਦੀ ਹੈ।
ਹਾਂ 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 ਬਿਲਕੁਲ ਬਿਲਕੁਲ। ਇਹ ਮੈਂ ਚਿੱਠੀ ਲਿਖੀ ਸੀ ਆਪਣੇ ਲੈਟਰ ਹੈਡ 'ਤੇ ਮਾਨ ਸਾਹਿਬ ਨੂੰ, ਉਹ 'ਚ ਕਾਫੀ ਜਿਹੜੇ ਉਹਨਾਂ ਦੇ ਮੁੱਦੇ, ਮੈਂ ਉਹਨਾਂ ਨਾਲ ਮੀਟਿੰਗ ਕਰਕੇ ਆਇਆ ਸੀ ਉਹਨਾਂ ਨਾਲ, ਅਤੇ ਮੀਟਿੰਗ ਕਰਨ ਤੋਂ ਬਾਅਦ ਜੋ ਜੋ ਉਹਨਾਂ ਨੇ ਮੰਗਾਂ ਮੇਰੇ ਕੋਲੇ ਰੱਖੀਆਂ ਸੀ, ਉਹ ਸਾਰੀਆਂ ਫਿਰ ਅਸੀਂ ਉਹਨੂੰ ਟਾਈਪ ਕਰਕੇ ਅਤੇ ਅੱਗੇ ਮੈਂ ਸਰਕਾਰ ਨੂੰ ਭੇਜੀਆਂ।
ਠੀਕ ਹੈ, ਧੰਨਵਾਦ।
ਓਕੇ ਜੀ।
ਤਾਂ ਬਿਲਕੁਲ ਤਮਾਮ ਗੱਲਾਂ ਨੂੰ ਲੈ ਕੇ ਮਨਜਿੰਦਰ ਸਿੰਘ ਲਾਲਪੁਰਾ ਨੇ ਜਵਾਬ ਦਿੱਤਾ ਹੈ। ਸਭ ਤੋਂ ਵੱਡੀ ਗੱਲ ਹੈ ਇੰਡਸਟਰੀ ਨੂੰ ਲੈ ਕੇ ਕਿ ਪੰਜਾਬ ਦੀ ਇੰਡਸਟਰੀ ਜਿਹੜੀ ਆ ਉਹ ਬਾਹਰੋਂ ਜੋ ਬੁਲਾ ਰਹੇ ਨੇ, ਪਰ ਜਿਹੜੇ ਇੱਥੋਂ ਦੇ ਉਦਯੋਗਪਤੀ ਨੇ ਉਹਨਾਂ ਨੂੰ ਕਿਉਂ ਨਹੀਂ ਸਹੂਲਤਾਂ ਦਿੱਤੀਆਂ ਜਾਂਦੀਆਂ ਤਾਂ ਜੋ ਪੰਜਾਬ ਦੀ ਇੰਡਸਟਰੀ ਬਚੀ ਰਹੇ। ਵੀਡੀਓ ਜਰਨਲਿਸਟ ਅਮਨਦੀਪ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.